ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸ਼ਾਹਬਾਜ਼ਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਵੀਰ ਬਲਜੀਤ ਸਿੰਘ ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸ ਘਰੋਂ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ। ਅੱਜ ਵੀ ਦੋਸਤੋ ਤਿੰਨ ਪਸ਼ੂ ਆਪਾਂ ਤੁਹਾਨੂੰ ਇਸ ਘਰੋਂ ਦਿਖਾਉਣੇ ਆ। ਤਿੰਨੇ ਪਸ਼ੂ ਗੱਭਣ ਆ। ਇੱਕ ਜਿਹੜੀ ਵੈੜ ਬਿਲਕੁਲ ਤੁਹਾਨੂੰ ਦਿਖਾਵਾਂਗੇ ਪਹਿਲੇ ਨੰਬਰ ਤੇ ਦੋਸਤੋ, ਪੂਰੀ ਤਿਆਰੀ ਤੇ ਆ, ਬਿਲਕੁਲ ਸੂਣ ਦਾ ਨੇੜ ਆ, ਕੋਈ ਇੱਕ ਅੱਧੇ ਦਿਨ ਤੱਕ ਵੀ ਸੂ ਸਕਦੀ ਹੈ, ਕੁਝ ਬਿਲਕੁਲ ਸੇਮ ਡੇ ਅੱਜ ਵੀ ਸੂ ਸਕਦੀ ਹੈ। ਤੇ ਬਾਕੀ ਦੋ ਜਿਹੜੀਆਂ ਵੈੜਾਂ ਗੱਭਣ ਨੇ, ਕਿੰਨੇ ਕਿੰਨੇ ਦਿਨ ਲੈਂਦੀਆਂ ਨੇ, ਕੀ ਰੇਟ ਭਾਅ ਪੜਤਾ ਰਹੂਗਾ, ਪੂਰੀ ਗੱਲਬਾਤ ਕਰਾਂਗੇ। ਅੱਜ 19 ਅਕਤੂਬਰ ਨੂੰ ਇਹ ਦੋਸਤੋ ਆਪਾਂ ਕਵਰੇਜ ਕਰਦੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਮਾਰਨਿੰਗ ਦੇ ਕੋਈ 10 ਕੁ ਵਜੇ ਦਾ ਸਮਾਂ ਹੈਗਾ। ਐਨੀਮਲ ਪਸ਼ੂ ਜਿਹੜੇ ਆ, ਸਭ ਤੋਂ ਵੱਡੀ ਗੱਲ ਵੀ ਜਾਇਜ਼ ਹੁੰਦੇ ਆ, ਰੇਟ ਭਾਅ ਪੜਤਾ ਬਿਲਕੁਲ ਜਾਇਜ਼ ਹੁੰਦਾ। ਤੇ ਪਹਿਲਾਂ ਵੀ ਆਪਾਂ ਤੁਹਾਨੂੰ ਜਿਹੜੇ ਦੋਸਤੋ ਇਸ ਘਰੋਂ ਪਸ਼ੂ ਦਿਖਾਏ ਨੇ। ਆਓ ਕਰਦੇ ਆ ਡਿਟੇਲ ਸਾਂਝੀ, ਲੈਂਦੇ ਆ ਪੂਰੀ ਜਾਣਕਾਰੀ ਕੀ ਆ ਇਹਨਾਂ ਪਸ਼ੂਆਂ ਦੀ ਇਨਫੋਰਮੇਸ਼ਨ। ਸਭ ਤੋਂ ਪਹਿਲਾਂ ਬਾਈ ਬਲਜੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਹੋ?
ਹਾਂਜੀ, ਵਧੀਆ ਜੀ।
ਠੀਕ ਆ। ਅੱਛਾ ਬਲਜੀਤ, ਅੱਜ ਪਸ਼ੂ ਆਪਣੇ ਕੋਲ ਤਿੰਨ ਫੇਰ ਨਾ ਗਏ?
ਹਾਂਜੀ, ਤਿੰਨ ਗੱਭਣਾ ਜੀ।
ਠੀਕ ਆ ਜੀ।
ਹਾਂਜੀ।
ਤੇ ਪਸ਼ੂ ਇਸੇ ਤਰ੍ਹਾਂ ਹੀ ਆਉਂਦੇ ਆ, ਚਲੋ ਵਿਕਦੇ ਆ ਮੇਨ ਅੱਡੇ ਤੇ ਹਨਾ, ਵਹਿੜਾਂ ਜ਼ਿਆਦਾਤਰ ਆਉਂਦੀਆਂ ਨੇ।
ਹਾਂਜੀ। ਹਾਂਜੀ।
ਮੱਝਾਂ ਮੁੱਝਾਂ ਨਹੀਂ ਲਿਆਉਂਦੇ ਫਿਰ?
ਨਹੀਂ, ਮੱਝਾਂ ਨਹੀਂ ਲਿਆਈ ਦੀ।
ਜ਼ਿਆਦਾ ਵਹਿੜਾਂ ਹੀ ਆ।
ਹਾਂਜੀ।
ਠੀਕ ਆ। ਤੇ ਤਿੰਨੇ ਗੱਭਣ ਅੱਜ?
ਹਾਂਜੀ, ਤਿੰਨੇ ਗੱਭਣਾ ਜੀ।
ਲਓ ਜੀ, ਅੱਜ ਤਿੰਨੇ ਗੱਭਣ ਆ, ਠੀਕ ਆ। ਤੇ ਤਕਰੀਬਨ ਦਿਨ ਕਿੰਨੇ ਕਿੰਨੇ ਲੈ ਜਾਣਗੀਆਂ ਜੇ ਤਿੰਨੇ ਵਹਿੜਾਂ ਦੀ ਐਵਰੇਜ ਕੱਢੀਏ ਤੇ?
ਆਹ ਤੇ ਵੀਰ ਜੀ ਤਿਆਰ ਹੀ ਆ।
ਠੀਕ ਆ।
ਹਾਂਜੀ, ਇਹ ਤੇ ਅੱਜ ਸੂਪੇ ਜਾਂ ਸਵੇਰੇ ਸੂਪੇ।
ਠੀਕ ਆ ਜੀ।
ਤੇ ਉਹ ਲੈ ਜੂ 10 ਕੁ ਦਿਨ, ਉਹ 12 13 ਦਿਨ ਲੈ ਜੂ ਪਰਲੀ ਵੱਡੀ ਕਾਲੀ।
ਠੀਕ ਆ। ਇੱਕ ਤਾਂ ਲੈ ਜੂਗੀ 10 ਕੁ ਦਿਨ, ਇੱਕ 12 ਦਿਨ ਤੇ ਇੱਕ ਬਿਲਕੁਲ ਅੱਜ ਭਲਕ ਦੀ ਤਿਆਰੀ ਹੈ।
ਹਾਂਜੀ। ਹਾਂਜੀ।
ਠੀਕ ਆ। ਅੱਛਾ ਬਲਜੀਤ, ਪਹਿਲੇ ਨੰਬਰ ਤੋਂ ਇਸ ਬੈੜ ਤੋਂ ਹੀ ਸਟਾਰਟ ਕਰ ਲਈਏ ਜਿਹੜੀ ਬਿਲਕੁਲ ਹੁਣ ਤਿਆਰੀ ਤੇ ਆ।
ਹਾਂਜੀ।
ਕੀ
ਇਹਦਾ ਵੀਰ ਜੀ ਦੂਜਾ ਸੂਆ ਯਾਰ ਕੀ। ਹਾਂਜੀ।
ਲਓ ਜੀ, ਦੂਜਾ ਸੂਆ ਦੋਸਤੋ, ਪਹਿਲੇ ਨੰਬਰ ਤੋਂ ਆਪਾਂ ਜਿਹੜੀ ਇਹ ਤੁਹਾਨੂੰ ਵੈੜ ਦਿਖਾ ਰਹੇ ਆ, ਕ੍ਰੋਸ ਪਣ ਦੇ ਵਿੱਚ ਆ। ਵੈੜਾਂ ਤਿੰਨ ਨੇ, ਤਿੰਨੇ ਵੈੜਾਂ ਜਿਹੜੀਆਂ ਕ੍ਰੋਸ ਪਣ ਦੇ ਵਿੱਚ ਆ, ਠੀਕ ਆ। ਤੇ ਸੂਆ ਤੀਜਾ ਦੱਸਦਾ ਜੀ?
ਨਹੀਂ, ਦੂਜਾ ਦੂਜਾ।
ਦੂਜਾ ਸੂਊਗੀ।
ਹਾਂਜੀ।
ਦੂਜਾ ਸੂਆ ਸੂਣਾ ਇਹਨੇ। ਤੇ ਵੈਸੇ ਟਾਈਮ ਤੁਹਾਨੂੰ ਦੱਸ ਹੀ ਦਿੱਤਾ ਵੀ ਅੱਜ ਭਲਕ ਸੂ ਸਕਦੀ ਹੈ, ਹੈ ਤਿਆਰੀ ਹੈ ਪੂਰੀ। ਸੋ ਥਣ ਥੁਣ ਪੂਰਾ ਮੁੱਠੀ ਆਹ ਵੇਖੋ ਜੀ, ਮਗਰਲੇ ਥਣ ਵੀ ਬਣਾਊਗੀ ਜੀ ਹੋਰ।
ਹਾਂਜੀ ਹਾਂਜੀ, ਵਧੀਆ ਕੱਢ ਆਊਗੀ।
ਠੀਕ ਹੈ। ਆਹ ਦੇਖੋ ਜੀ, ਅਗਲੇ ਪਿਛਲੇ ਥਣਾਂ ਦਾ ਸਾਈਜ਼, ਠੀਕ ਆ। ਵਿੱਥ ਵੁੱਥ ਕੋਈ ਤਕਰੀਬਨ ਕੋਈ 3-3 4-4 ਇੰਚੀ ਦੀ ਜਿਹੜੀ ਆ ਵਿੱਥ ਹੈਗੀ ਆ।
ਹਾਂਜੀ।
ਤੇ ਬਾਕੀ ਪੂਰੀ ਤਿਆਰੀ ਕਰੀ ਬੈਠੀ ਆ। ਆਹ ਵੇਖੋ, ਹਾਂ ਠੀਕ ਆ।
ਬਾਕੀ ਠੰਡੀ ਸੀਲ ਆ।
ਤੇ ਆਹ ਦੇਖੋ ਜੀ, ਠੀਕ ਆ। ਬਲਜੀਤ ਭਾਈ ਖੋਲ ਕੇ ਤੋਰ ਗਏ ਇਹਨੂੰ, ਠੀਕ ਆ। ਸੋ ਹੈ ਪੂਰੀ ਤਿਆਰੀ ਹੈ ਦੋਸਤੋ, ਅੱਜ ਭਲਕੀ ਹੈ, ਠੀਕ ਆ। ਅੱਜ ਵੀ ਸੂ ਸਕਦੀ ਹੈ ਤੇ ਕੱਲ ਵੀ ਸੂ ਸਕਦੀ ਹੈ, ਬਾਕੀ ਇੱਕ ਅੱਧੇ ਦਿਨ ਤੱਕ ਸੂ ਸਕਦੀ ਹੈ ਅੱਜ ਵੀ, ਠੀਕ ਆ। ਤਿਆਰੀ ਹੈ ਪੂਰੀ। ਹਾਂ, ਆ ਲੰਮਾ ਤੋਰ ਦੇ ਬੂਹੇ ਵੱਲ ਨੂੰ, ਹਾਂਜੀ ਗੇਟ ਵੱਲ ਨੂੰ ਤੋਰ ਦੇ। ਆਹ ਲਓ ਜੀ, ਠੀਕ ਆ। ਹਾਈਟ ਦੀ ਜੇਕਰ ਦੋਸਤੋ ਆਪਾਂ ਗੱਲ ਕਰ ਲਈਏ, ਹਾਈਟ ਸੋਹਣੀ ਆ, ਠੀਕ ਆ ਜੀ। ਹਾਈਟ ਤਕਰੀਬਨ ਨਾ ਬਾਹਲੀ ਵੱਡੀ ਹੈ ਤੇ ਨਾ ਹੀ ਛੋਟੀ ਆ, ਵਿਚਲਾ ਸਾਈਜ਼ ਆ, ਠੀਕ ਹੈ ਜੀ, ਮੀਡੀਅਮ ਹਾਈਟ ਦੇ ਵਿੱਚ ਆ। ਲੈ ਆਓ ਜੀ, ਲੈ ਆਈਏ ਬਲਜੀਤ।
ਆ ਲਓ ਜੀ, ਠੀਕ ਆ। ਬਾਕੀ ਫੇਸ ਕੁਆਲਿਟੀ ਬਿਲਕੁਲ ਇੱਕ ਕ੍ਰੋਸ ਪਾਣ ਦੇ ਵਿੱਚ ਆ, ਜਿੱਦਾਂ ਆਪਾਂ ਇੱਕ ਜਰਸੀ ਕ੍ਰੋਸ ਦੇਖਦੇ ਹਾਂ, ਜਰਸੀ ਕ੍ਰੋਸ ਵਿੱਚ ਤੁਸੀਂ ਰੱਖ ਸਕਦੇ ਜੇ, ਕਿਉਂਕਿ ਜ਼ਿਆਦਾ ਪੱਖ ਜਿਹੜਾ ਵਿੱਚ ਦੋਸਤੋ ਜਰਸੀ ਦਾ ਹੈ, ਠੀਕ ਆ। ਆਹ ਦੇਖੋ, ਸੋ ਬਿਲਕੁਲ ਟਾਇਟ ਕਸਮੇ ਲੇਵੇ ਦੀ ਆ, ਫਿਕਸ ਜਿਹਾ ਆਰਡਰ ਆ। ਤੇ ਦੁੱਧ ਦੋਸਤੋ ਬਿਲਕੁਲ ਅੱਗੇ ਆਪਾਂ ਕਹਿ ਦਈਦਾ ਹਮੇਸ਼ਾ ਵੀ ਸੇਵਾ ਦਾ ਦੁੱਧ ਆ। ਬਾਕੀ ਕੋਈ ਵੀਰ ਆਪਦੀ ਤਿੱਪ ਕੇ ਤਸੱਲੀ ਕਰ ਲੇ, ਜੇਕਰ ਤੁਸੀਂ ਸੂਣ ਤੋਂ ਬਸ ਕੁਝ ਘੰਟੇ ਜਾਂ ਅੱਜ ਬਿਲਕੁਲ ਖਰੀਦਦੇ ਹੋ ਤਾਂ ਤਿੱਪ ਕੇ ਤਸੱਲੀ ਕਰ ਲਿਓ। ਜੇ ਸੂ ਪੈਂਦੀ ਹੈ ਤੇ ਆਪਦਾ ਬਿਲਕੁਲ ਦੋਸਤੋ ਚੰਗੀ ਤਰ੍ਹਾਂ ਭਰਾ ਕੇ ਤੁਸੀਂ ਬੌਲੇ ਦੇ ਵਿੱਚ ਤਸੱਲੀ ਕਰਕੇ ਖਰੀਦ ਲਿਓ, ਠੀਕ ਆ। ਅੱਛਾ ਬਲਜੀਤ, ਕੀ ਮੁੱਲ ਕਰੇਂਗੇ ਇਹਦਾ ਵੀਰ?
ਮੁੱਲ ਵੀਰ ਜੀ ਜਾਇਜ਼ ਹੀ ਹੈ ਇਹਦਾ।
ਆ
ਮੁੱਲ ਵੀਰ ਜੀ 37,000 ਦੀ ਦੇ ਦਾਂਗੇ।
37,000 ਦੀ?
ਹਾਂਜੀ।
ਠੀਕ ਆ।
ਵੱਛੀ ਦੇ ਆਂਦੀ ਮੈਨੂੰ 40 ਦੀ ਵਿੱਚ, ਪਰ ਆਪਾਂ ਜਾਇਜ਼ ਹੀ ਕੀਤਾ।
ਆ 37,000 ਲੈਣ ਦੇਣ ਵਾਲੀ ਗੱਲ ਹੀ।
ਹਾਂਜੀ ਹਾਂਜੀ, ਲੈਣ ਦੇ ਵੇਖੋ, ਠੰਡੀ ਠੰਡੀ ਵੇਖੋ।
ਲਓ ਵੀ ਭਰਾਵੋ, ਠੀਕ ਆ, ਵੀ ਠੰਡੀ ਧੀਰੀ ਆ, ਸੀਲ ਸਾਊ ਆ, ਜਰਸੀ ਕ੍ਰੋਸ ਆ, ਠੀਕ ਆ ਜੀ।
ਹਾਂਜੀ।
ਤੇ 37,000 ਲੈਣ ਦੇਣਾ, ਠੀਕ ਆ। ਬਾਕੀ ਵਿੱਚੋਂ ਕੋਈ ਮਾਣ ਤਾਣ ਜੋ ਮੌਕੇ ਦੀ ਕੋਈ ਗੁੰਜਾਇਸ਼ ਹੋਈ ਉਹ ਜ਼ਰੂਰ ਹੋ ਜਾਊਗਾ, ਠੀਕ ਆ।
ਕੋਈ ਨਹੀਂ, ਕਰ ਦਾਂਗੇ ਮਾਨ ਤਾਂ। ਹਾਂਜੀ
ਸਾਰੇ ਪਸ਼ੂਆਂ ਦੇ ਵਿੱਚੋਂ ਜਿੰਨਾ ਜਿੰਨਾ ਹੋਣਾ ਹੋਇਆ ਮਾਣ ਤਾਣ ਹੋ ਜਾਊਗਾ। 37,000 ਦੇ ਵਿੱਚ ਇਹ ਵੈੜ ਮਿਲ ਜੂਗੀ ਤੁਹਾਨੂੰ, ਕਾਫੀ ਸੋਹਣੀ ਆ, ਸਾਰੇ ਪਾਸਿਓਂ ਤੁਹਾਨੂੰ ਆਪਾਂ ਤਸੱਲੀ ਨਾਲ ਦਿਖਾਤੀ ਹੈ। ਆਹ ਦੇਖੋ ਜੀ, ਠੀਕ ਆ। ਇਸ ਤੋਂ ਬਾਅਦ ਅਗਲੀ ਆਪਣੇ ਕੋਲ ਆਹ ਵੈੜ ਆ ਗਈ ਹੈ ਜੀ।
ਹਾਂਜੀ, ਇਹ ਗੱਭਣ ਆ ਜੀ।
ਇਹ ਵੀ ਗੱਭਣ ਆ। ਇਹ ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਹਾਂਜੀ, ਇਹਦਾ ਵੀਰ ਜੀ ਦੂਜਾ ਜੋ।
ਦੂਜਾ।
ਹਾਂਜੀ।
ਦਿਨ ਬਲਜੀਤ ਕਿੰਨੇ ਕੁ ਲੈ ਜੂ ਅਜੇ?
ਦਿਨ ਵੀਰ ਜੀ 10 ਲੈ ਜੂਗੀ।
10 ਕੁ ਕੱਢਦੀ ਆ, ਠੀਕ ਆ।
ਹਾਂਜੀ
ਲਿਆਓ ਜੀ ਇਹਨੂੰ ਵੀ ਨਾਲ ਦੀ ਨਾਲ ਤੋਰ ਲਈਏ ਹੈ। 10 ਕੁ ਦਿਨ ਦੋਸਤੋ ਅੱਗੇ ਦੂਜੇ ਨੰਬਰ ਤੇ ਵੈੜ ਆਪਾਂ ਦਿਖਾ ਰਹੇ ਹਾਂ, 10 ਕੁ ਦਿਨ ਹਜੇ ਲੈ ਜੂਗੀ, ਠੀਕ ਆ, ਸੂਣ ਦੇ ਵਿੱਚ। ਬਾਕੀ ਫੇਸ ਕੁਆਲਿਟੀ, ਛੋਟਾ ਜਿਹਾ ਕੰਨ ਆ, HF ਦਾ ਜਿਹੜਾ ਕ੍ਰੋਸ ਆ, ਠੀਕ ਆ ਜੀ। ਆਹ ਦੇਖੋ ਹਾਈਟ ਕੱਦ ਨਾਰਮਲੀ ਜਿੱਡੀਆਂ ਆਪਾਂ HF ਵਹਿੜਾਂ ਦੇਖਦੇ ਹਾਂ ਵੀ ਓਡੀ ਤੁਸੀਂ ਹਾਈਟ ਮੰਨ ਕੇ ਜਿਹੜਾ ਸੌਦਾ ਕਰ ਲਿਓ, ਠੀਕ ਆ। ਬਾਕੀ ਥਣ ਚੱਡੇ ਦੀ ਤੁਸੀਂ ਵੇਖੋ ਢਿੱਲ ਢੁੱਲ ਕਾਫੀ ਆ, ਹਵਾਨਾ ਕਾਫੀ ਸੋਹਣਾ ਬਣਾਊਗੀ ਜਿਵੇਂ ਜਿਵੇਂ ਦਿਨ ਨੇੜੇ ਆਉਂਦੇ ਜਾਣਗੇ ਸੂਣ ਦੇ। ਆ ਲਓ, ਬਾਕੀ ਲਾਏ ਤਾਂ ਬਲਜੀਤ ਸਿੰਘ ਪਈ ਹੈ ਨਾ, ਲਾਏ ਤਾਂ ਪਈ ਆ।
ਹਾਂਜੀ, ਲਾਏ ਪੈ ਗਈ ਹੈ ਜੀ।
ਬਾਕੀ ਧਾਰਾਂ ਧੁਰਾਂ ਜਿਹੜੀਆਂ ਦੋਸਤੋ ਬਿਲਕੁਲ ਲੇਵੇ ਦੇ ਵਿੱਚ ਪਾਉਣੀਆਂ ਸ਼ੁਰੂ ਕਰਤੀਆਂ ਨੇ, ਠੀਕ ਆ।
ਹਾਂਜੀ ਹਾਂਜੀ, ਬਹੁਤ ਚੰਗੀ ਵੱਛੀ ਬਣੂਗੀ।
10 ਕੁ ਦਿਨ ਦਾ ਸਮਾਂ ਘੱਟੋ ਘੱਟ ਜੇਕਰ ਲੈ ਜਾਂਦੀ ਹੈ ਕੋਈ 8-10 ਦਿਨ ਤੇ ਚੱਡਾ ਚੁੱਡਾ ਚੰਗਾ ਸੋਹਣਾ ਬਣਾ ਲਊਗੀ, ਠੀਕ ਆ। ਹਾਈਟ ਕੱਦ ਪੂਰਾ ਉੱਚਾ ਹੈ ਜੀ, ਠੀਕ ਆ। ਕੋਈ ਵੀ ਇਹ ਧਿਆਨ ਤੁਸੀਂ ਰੱਖ ਕੇ ਸੌਦਾ ਕਰਿਓ ਵੀ ਕੋਈ ਛੋਟੀ ਜੀ ਦਰਮਿਆਨੀ ਹਾਈਟ ਨਹੀਂ ਗੀ, ਹਾਈਟ ਕੱਦ ਵੱਡੀ ਆ ਜੀ, ਠੀਕ ਆ। ਆ ਲਓ,
ਬਾਕੀ ਠੰਡੀ ਸੀਲ ਵੇਖੋ।
ਨਖੇੜ ਜਾ ਵਾਹਵਾ ਹੋ ਜਾਊਗਾ ਬਲਜੀਤ ਸਿੰਘ।
ਹਾਂਜੀ ਹਾਂਜੀ, ਵੇਖੋ
ਹਾਂ ਹਾਂ, ਠੀਕ ਆ।
ਬਹੁਤ ਜ਼ਿਆਦੀ ਬਣੂਗੀ।
ਢਿੱਲ ਢੁੱਲ ਜਿੰਨੀ ਕੁ ਹੈਗੀ ਆ, ਪੂਰਾ ਲੇਵਾ ਖੋਲਣਾ ਜੀ ਇਹਨੇ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਬਲਜੀਤ ਕੀ ਮੁੱਲ ਰਹੂਗਾ?
ਇਹਦਾ ਵੀ ਜੀ ਮੁੱਲ ਤੇ ਕਰਦੇ ਆ 38,000, 37,500 ਦੀ ਦੇ ਦਾਂਗੇ ਵੀ।
37.5 ਦੀ,
ਉਹਦੇ ਵਿੱਚ ਵੀ 200 ਰੁਪਇਆ ਛੋਟ ਕਰ ਦਾਂਗੇ।
ਠੀਕ ਆ ਜੀ।
ਆਪਾਂ ਜਾਇਜ਼ ਹੀ ਕਰਨੇ ਅੱਜ ਪਾ।
ਛੋਟੇ ਛੋਟੇ ਰੇਟ ਹੀ ਆ।
ਹਾਂਜੀ ਹਾਂਜੀ, ਵੱਛੀ ਦੇ ਭਾਵੇਂ 40 45 ਦੀ ਵਿਕ ਜੇ।
ਲਓ ਵੀ,
ਵੇਖੋ
ਹਾਂ ਆਹ ਦੇਖੋ ਵੀ ਦੋਸਤੋ, ਠੀਕ ਆ, ਵੱਛੀ ਵੀਰਾਂ ਦਾ ਵੀ ਬੇਸ਼ੱਕ 40 ਦੀ ਵਿਕ ਜੂ। ਅੱਗੇ ਮੈਨੂੰ ਲੱਗਦਾ ਬਲਜੀਤ ਜਿਹੜਾ ਕੋਈ 10 ਕੁ ਦਿਨ ਲੈ ਜਾਊਗਾ ਨਾ, ਅੱਗੇ ਕੋਈ ਨਫੇ ਤੇ ਵੀ ਵੇਚ ਸਕਦਾ, ਠੀਕ ਆ, ਨਫੇ ਵਾਲੀ ਆ।
ਹਾਂਜੀ ਹਾਂਜੀ, ਨਫੇ ਵਾਲੀ ਆ ਜੀ। ਹਾਂਜੀ
ਵੇਚਣ ਵਾਲੇ ਵੀਰ ਵਾਸਤੇ ਵੀ ਜਿਹੜੀ ਦੋਸਤੋ ਵਾਧੇ ਬੰਦੀ ਆ, ਅੱਗੇ ਨਫਾ ਵੀ ਚਾਰ ਪੈਸੇ ਦੇਊਗੀ, ਠੀਕ ਆ, ਜਦੋਂ ਬਿਲਕੁਲ ਤਿਆਰੀ ਤੇ ਹੋਈ।
ਹਾਂਜੀ
ਤੇ ਫਿਲਹਾਲ ਤੁਸੀਂ ਅੱਜ 37,000 ਦੇ ਵਿੱਚ ਜਿਹੜੀ ਇਹ ਲੈ ਕੇ ਜਾਓਗੇ, ਵਿੱਚੋਂ ਛੋਟ ਛੱਪਾ ਮਾਨਤਾਨ ਵੀ ਹੋ ਜਾਊਗਾ, ਠੀਕ ਆ, ਸਾਰੇ ਪਸ਼ੂਆਂ ਦਾ ਹੋ ਜਾਊਗਾ। ਇਹ ਬੈੜ ਦਿਖਾਤੀ, ਇਹ ਵੀ ਦੂਜਾ ਸੂਆ ਸੂਣੀ ਸੀ ਨਾ, ਦੂਜੇ ਸੂਏ ਸੂਣੀ ਸੀ।
ਹਾਂਜੀ, ਦੂਜਾ ਸੂਆ।
ਇਸ ਤੋਂ ਬਾਅਦ ਇੱਕ ਤੀਸਰੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਵੈੜ ਦਿਖਾਉਣੀ ਹੈ, ਠੀਕ ਆ। ਤੇ ਸੂਆ ਮੇਰਾ ਵੀਰ ਤੁਸੀਂ ਆਪ ਕੈਲਕੂਲੇਟ ਕਰ ਲਿਓ, ਠੀਕ ਹੈ ਜੀ। ਤੇ ਬਲਜੀਤ, ਸੂਆ ਵੈਸੇ ਕਿੰਨਵਾਂ ਆਪਾਂ ਨੂੰ ਦੱਸ ਕੇ ਦਿੱਤੀ?
ਸੂਆ ਸੂਆ ਵੀਰ ਜੀ ਤੀਜਾ ਜੋ।
ਤੀਜਾ।
ਹਾਂਜੀ,
ਆਹ ਲਓ ਜੀ, ਤੀਜਾ ਸੂਆ। ਤੇ ਕੱਦ ਕਾਠ ਜਿਹੜਾ ਦੋਸਤੋ ਮੀਡੀਅਮ ਤੋਂ ਪਲੱਸ, ਵੈਸੇ ਵੱਡੀਆਂ ਗਾਵਾਂ ਦੇ ਵਿੱਚ ਹੀ ਆ ਜਾਂਦੀ ਆ। ਤੇ ਹਾਈਟ ਕੱਦ ਦੀ ਉੱਚੀ ਆ, ਬਾਕੀ ਬੇਲ ਬੂਲ ਚੰਗੀ ਆ। ਤੇ ਇਹਦੇ ਦਿਨ ਕਿੰਨੇ ਕੁ?
ਇਹ ਦਿਨ ਵੀਰ ਜੀ 15 ਲੈ ਜੂਗੀ, ਆਰਾਮ ਨਾਲ ਲੈ ਜੂ 15 ਦਿਨ।
15 ਕੁ ਦਿਨ।
ਹਾਂ
ਬਲਜੀਤ, ਬਾਕੀ ਪਸ਼ੂ ਅੱਜ ਜਿੱਦਾਂ ਸਾਰੇ ਗੱਭਣ ਤਿੱਪਣ ਤਪਾਈ ਤਪੂਈ ਚੰਗੀ ਸਾਰਿਆਂ ਦੀ?
ਹਾਂਜੀ, ਹਾਂਜੀ ਹਾਂਜੀ, ਐ ਓਕੇ, ਵਧੀਆ, ਇੱਕੋ ਜੇ,
ਠੀਕ। ਲਓ ਜੀ, ਠੀਕ ਆ, ਪੂਰੇ ਭਰਾਏ ਆ ਚਾਰੇ ਥਣ।
ਕੋਈ ਲਾਮੇ ਵਾਲੀ ਗੱਲ ਨਹੀਂ ਹੈਗੀ।
ਕਈ ਵਾਰ ਹੁੰਦਾ ਵੀ ਥੋੜੇ ਬਹੁਤੇ ਤਿੱਪ ਕੇ ਲਏ, ਇੱਕ ਹੁੰਦਾ ਵੀ ਪੂਰੇ।
ਹਾਂਜੀ ਹਾਂਜੀ, ਐ ਵਧੀਆ, ਆਪਣੀ ਪੂਰੀ ਤਸੱਲੀ ਹੈ ਜੀ।
ਠੀਕ ਆ, ਥਣਾ ਥੁਣਾ ਦੀ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਥਣਾ ਦੀ ਪੂਰੀ ਤਸੱਲੀ ਆ ਵੀਰ ਦੀ। ਕੋਈ ਵੀਰ ਆਪਦੀ ਤਸੱਲੀ ਕਰਕੇ ਆਪ ਵੀ ਖਰੀਦ ਕੇ ਲੈ ਕੇ ਜਾਵੇ, ਠੀਕ ਆ।
ਹਾਂਜੀ,
ਸੋ ਇਹ ਤੀਜਾ ਸੂਆ ਸੂਣੀ ਹੈ, 10 ਤੋਂ 15 ਕੁ ਦਿਨ ਦਾ ਆਈਡੀਆ ਤੁਸੀਂ ਰੱਖ ਕੇ ਸੌਦਾ ਕਰ ਸਕਦੇ ਜੇ, ਠੀਕ ਆ। 10 ਤੋਂ 15 ਕੁ ਦਿਨ ਦਾ ਸਮਾਂ ਲੈ ਜੂਗੀ। ਆਹ ਦੇਖੋ ਜੀ, ਠੀਕ ਆ ਜੀ, ਮੂੰਹ ਮੱਥੇ ਦੀ ਆ ਬਿਲਕੁਲ ਫੇਸ ਕੁਆਲਿਟੀ। ਅੱਛਾ ਬਲਜੀਤ, ਇਹਦਾ ਕੀ ਮੁੱਲ ਰਹੂਗਾ ਫਿਰ?
ਇਹਦਾ ਵੀਰ ਜੀ ਜਾਇਜ਼ ਹੀ ਇਹਦਾ ਵੀ, ਜਿੱਡੀ ਵੈੜ ਆ ਭਾਵੇਂ 45-50 ਹਜ਼ਾਰ ਦੀ ਵੇਚ ਦਈਏ, 40,000 ਚੋਂ 1000 ਰੁਪਇਆ ਛੋਟ ਕਰ ਦਾਂਗੇ।
ਹੈਂ? 40 ਚੋਂ।
ਹਾਂਜੀ, ਆਪਾਂ ਮੁੱਲ ਜਾਇਜ਼ ਹੀ ਕਰਨੇ ਅੱਜ।
ਠੀਕ ਆ। ਹਾਂ,
ਤੇ ਦੁੱਧ 17-18 ਕਿਲੋ ਦਿੰਦੀ ਜੋ, ਆਪਾਂ ਲਾਗੋਂ ਵੈੜ ਲਈਏ।
ਠੀਕ ਆ। ਆ ਜਿੱਡੀ ਵੱਡੀ ਆ, ਕੱਦ ਕਾਠ ਦੀ ਆ, ਬੇਲ ਬੂਲ ਚੰਗੀ ਆ, ਏਡੀ 17 18 ਨੂੰ ਆਂਦਾ ਕੁਛ ਨਹੀਂ ਵੈਸੇ, ਠੀਕ ਆ।
ਹਾਂਜੀ, 17-18 ਕਿਲੋ ਦੁੱਧ ਆਰਾਮ ਨਾਲ। ਹਾਂਜੀ ਹਾਂਜੀ,
ਸੋ ਵੱਡੀ ਜਿਹੜੀ ਆ ਦੋਸਤੋ ਇਹ ਗਾਂ ਆਪਾਂ ਜਿਹੜੀ ਤੁਹਾਨੂੰ ਦਿਖਾਤੀ ਆ, ਠੀਕ ਆ। ਬਾਕੀ ਥਣ ਭਾਂਡਾ ਇੱਕ ਵਾਰੀ ਆ ਜ਼ਰੂਰ ਦੇਖੋ, ਠੀਕ ਆ। ਬਾਕੀ ਥਣ ਥੁਣ ਇੱਕੋ ਜਿਹਾ ਥਣ ਆ, ਠੀਕ ਆ। ਤੇ ਆਹ ਵੇਖੋ ਜੀ,
ਬਾਕੀ ਠੰਡੀ ਠੰਡੀ ਦੇਖੋ।
ਹਾਂ, ਆਹ ਕਰੋ ਚੈੱਕ ਜੀ।
ਠੀਕ ਹੈ।
ਹਾਂਜੀ।
ਤੇ 40,000 ਚੋਂ 1000 ਮਾਨਤਾਨ।
1000 ਮਾਨ ਕਰ ਦਾਂਗੇ।
ਠੀਕ ਹੈ ਬਾਈ, 1000 ਮਾਨਤਾਨ ਹੋ ਜਾਊਗਾ। ਤੇ ਇਹਦਾ ਦੂਜਾ ਆਪਣਾ ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਬੋਲ ਦਈਏ।
ਨੰਬਰ ਹੈਗਾ ਵੀਰ ਜੀ ਆਪਣਾ 73407 40212।
ਹਾਂਜੀ, ਠੀਕ ਹੈ ਜੀ।
ਹਾਂਜੀ, ਪਿੰਡ ਸ਼ਾਹਬਾਜ਼ਪੁਰ।
ਬਿਲਕੁਲ।
ਹਾਂਜੀ।
ਤੇ ਬਿਲਕੁਲ ਸ਼ਾਹਬਾਜ਼ਪੁਰ ਤੁਸੀਂ ਖਾਸ ਵਿਜ਼ਿਟ ਕਰਨੀ ਦੋਸਤੋ। ਬਿਲਕੁਲ ਥੋੜੀ ਥੋੜੀ ਦੂਰੀ ਹੈਗੀ ਆ ਘੁਰਕਵਿੰਡ ਪਿੰਡ ਸੂਰਵਿੰਡ ਦੀ, ਫਤਿਹਪੁਰ ਸੁੱਗਾ ਪਿੰਡ ਥੋੜੀ ਦੂਰੀ ਆ ਤੇ ਲਖਣਾ ਥੋੜੀ ਦੂਰੀ ਤੇ ਆ।
PH ਭੱਠਾ।
PH ਭੱਠਾ ਹੈਗਾ, ਠੀਕ ਹੈ ਜੀ। ਜਦੋਂ ਸ਼ਾਹਬਾਜ਼ਪੁਰ ਤੋਂ ਕੋਈ 2 3 2.5 ਕਿਲੋਮੀਟਰ ਆਉਣੇ ਆ ਆਪਾਂ ਬਿਲਕੁਲ ਦਿਆਲਪੁਰੇ ਵਾਲੀ ਸਾਈਡ ਨੂੰ, ਠੀਕ ਹੈ ਜੀ। ਤੇ PH ਭੱਠਾ, PH ਭੱਠਾ ਬਿਲਕੁਲ ਤੁਸੀਂ ਰੋਡ ਜਿਹੜਾ ਫੜ ਕੇ ਬਾਹਰ ਬਾਈਕਾਂ ਦੇ ਉੱਤੇ ਵਿਜ਼ਿਟ ਕਰ ਸਕਦੇ ਜੇ। ਬਾਕੀ ਨੰਬਰ ਬਾਈ ਬਲਜੀਤ ਦੇ ਲਗਾਤਾਰ ਸਕਰੀਨ ਦੇ ਉੱਤੇ ਚੱਲਦੇ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਠੀਕ ਆ। ਤੇ ਅੱਜ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ ਸੀ, ਤਿੰਨੇ ਗੱਭਣ ਆ। ਇੱਕ ਤਾਂ ਪੂਰੀ ਤਿਆਰੀ ਤੇ ਅੱਜ ਜਿਹੜੀ ਸੂਈ ਪੈਣੀ ਆ, ਠੀਕ ਹੈ ਜੀ, ਹੁਣ ਮੌਕੇ ਤੇ। ਤੇ ਬਾਕੀ ਦੋ ਜਿਹੜੀਆਂ ਕੋਈ 10 ਦਿਨ, ਕੋਈ 12 ਦਿਨ, 15 ਦਿਨ ਸਮਾਂ ਲੈ ਜਾਣਗੀਆਂ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।